ਸੋ ਖੈੜਾ ਸਾਹਿਬ, ਜੇ ਅੱਗੇ ਵਧਾਈਏ ਪ੍ਰੋਗਰਾਮ ਨੂੰ ਤਾਂ ਅਗਲਾ ਸਵਾਲ ਰੱਖ ਲੈਂਦੇ ਹਾਂ ਵੀ ਪੰਜਾਬ ਸਰਕਾਰ ਦੇ ਵੱਲੋਂ ਲੁਧਿਆਣਾ ਜ਼ਿਲ੍ਹਾ ਦੇ ਬੱਤੀ ਪਿੰਡਾਂ ਨੂੰ ਉਜਾੜ ਕੇ ਚੌਵੀ ਹਜ਼ਾਰ ਏਕੜ ਤੋਂ ਵੱਧ ਜ਼ਮੀਨ ਐਕਵਾਇਰ ਕਰਨ ਦੇ ਜਾਰੀ ਸਰਕੂਲਰ ਨੇ ਸੂਬੇ ਦੇ ਸਿਆਸੀ ਅਤੇ ਸਮਾਜਿਕ ਮਾਹੌਲ ਦੇ ਵਿੱਚ ਤੂਫਾਨ ਖੜਾ ਕਰਕੇ ਰੱਖ ਦਿੱਤਾ ਹੈ। ਸਰਕਾਰ ਇਸ ਫੈਸਲੇ ਨੂੰ ਵਿਕਾਸ ਅਤੇ ਲੋਕ ਹਿਤੈਸ਼ੀ ਪ੍ਰੋਜੈਕਟਾਂ ਦੀ ਦ੍ਰਿਸ਼ਟੀ ਦੇ ਨਾਲ ਜਾਇਜ਼ ਠਹਿਰਾਉਂਦੀ ਹੈ ਤੇ ਜਦਕਿ ਵਿਰੋਧੀ ਪਾਰਟੀਆਂ ਅਤੇ ਕਿਸਾਨ ਜਥੇਬੰਦੀਆਂ ਇਸ ਦੇ ਸਖਤ ਵਿਰੋਧ ਦੇ ਵਿੱਚ ਉਤਰ ਆਈਆਂ ਨੇ। ਤਾਂ ਵਿਰੋਧੀ ਪਾਰਟੀਆਂ ਦਾਅਵਾ ਕਰਦੀ ਹੈ ਕਿ ਇਹ ਕਦਮ ਕਿਸਾਨਾਂ ਅਤੇ ਪਿੰਡ ਵਾਸੀਆਂ ਦੀ ਜੀਵਿਕਾ ਅਤੇ ਸੱਭਿਆਚਾਰਕ ਪਛਾਣ ਨੂੰ ਖਤਰੇ ਦੇ ਵਿੱਚ ਪਾਉਂਦਾ ਹੈ। ਤਾਂ ਅਜਿਹੇ ਦੇ ਵਿੱਚ ਇਹ ਸਮਝਣਾ ਜ਼ਰੂਰੀ ਹੈ ਵੀ ਇਸ ਫੈਸਲੇ ਦੇ ਪਿੱਛੇ ਅਸਲ ਉਦੇਸ਼ ਅਤੇ ਸਿਆਸੀ ਗਤੀਵਿਧੀਆਂ ਕੀ ਹੋ ਸਕਦੀਆਂ ਨੇ ਅਤੇ ਇਸ ਦਾ ਪੰਜਾਬ ਦੇ ਸਮਾਜਿਕ ਆਰਥਿਕ ਢਾਂਚੇ ਤੇ ਕੀ ਅਸਰ ਪਵੇਗਾ। ਤੁਸੀਂ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਹੂੰ ਦੇਖੋ, ਗੱਲ ਹੈਗੀ ਆ ਕਿ ਕਰਮਜੀਤ ਜੀ, ਲੁਧਿਆਣਾ ਨਾ, ਲੁਧਿਆਣਾ ਪੰਜਾਬ ਦਾ ਉਹ ਸ਼ਹਿਰ ਆ ਜਿਹਨੂੰ ਮੈਨਚੈਸਟਰ ਆਫ ਦਾ ਪੰਜਾਬ ਕਿਹਾ ਜਾਂਦਾ ਇੰਡਸਟਰੀ ਦੇ ਵਿੱਚ।
ਹੂੰ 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 ਜੀ।
ਗੱਲ ਹੈਗੀ ਆ ਕਿ ਲੁਧਿਆਣਾ ਹੀ ਉਹ ਆ ਜ਼ਿਲ੍ਹਾ ਹੈਗਾ ਜਿੱਥੇ ਜਿੱਥੋਂ ਦੀ ਜ਼ਮੀਨ ਬੜੀ ਜ਼ਰਖੇਜ਼ ਹੈਗੀ ਆ, ਜਿੱਥੇ ਜ਼ਮੀਨ ਬੜੀ ਉਪਜਾਊ ਹੈਗੀ ਆ, ਜਿੱਥੇ ਮਤਲਬ ਉਹ ਸਾਰਾ ਕੁਝ ਪੈਦਾ ਹੋ ਸਕਿਆ ਜੋ ਕਰ ਸਕਦੇ ਸੀਗੇ।
ਹੂੰ ਹੂੰ ਜੀ।
ਅੱਜ ਮੈਨੂੰ ਨਾ ਮਤਲਬ ਸਾਡੇ ਮੁੱਖ ਮੰਤਰੀ ਸਾਬਕਾ ਪ੍ਰਤਾਪ ਸਿੰਘ ਕੈਰੋਂ ਯਾਦ ਆਉਂਦੇ ਆ, ਜਿਨ੍ਹਾਂ ਨੇ ਪੰਜਾਬ ਨੇ ਗ੍ਰੀਨ ਰੈਵੋਲੂਸ਼ਨ ਲਿਆਉਣ ਵਾਸਤੇ, ਪੰਜਾਬ 'ਚ ਹਰਾ ਇਨਕਲਾਬ ਲਿਆਉਣ ਵਾਸਤੇ ਪਹਿਲਾਂ ਇੱਥੇ ਖੇਤੀਬਾੜੀ ਯੂਨੀਵਰਸਿਟੀ ਦਿੱਤੀ ਲੁਧਿਆਣੇ ਨੂੰ।
ਹੂੰ ਹੂੰ
ਅੱਜ ਲੁਧਿਆਣਾ ਜਿੱਥੇ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਸਾਡੀਆਂ ਫਸਲਾਂ ਨੂੰ ਨਵਾਂ ਰੂਪ ਦੇ ਰਹੀ ਆ, ਬੀਜ ਦੇ ਰਹੀ ਆ, ਖੇਤੀ ਨੂੰ ਸੰਦ ਦੇ ਰਹੇ ਹੈਗੇ ਆ, ਹੋਰ ਮਤਲਬ ਉਹ ਦੇ ਰਹੇ ਹੈਗੇ ਆ, ਪੈਸਟੀਸਾਈਡ ਦੇ ਰਹੇ ਹੈਗੇ ਆ, ਚੀਜ਼ਾਂ ਦੇ ਰਹੇ।
ਜੀ।
ਅੱਜ ਉਸ ਯੂਨੀਵਰਸਿਟੀ ਦੇ ਵਿੱਚ ਹੀ ਤੁਸੀਂ ਚੌਵੀ ਹਜ਼ਾਰ ਤੋਂ ਵੱਧ ਏਕੜ ਜ਼ਮੀਨ ਜਿਹੜੀ ਉਪਜਾਊ ਜ਼ਮੀਨ ਆ, ਹਨਾ, ਉਹਨੂੰ ਤੁਸੀਂ ਨਸ਼ਟ ਕਰਕੇ ਇੱਕ ਸ਼ਹਿਰ ਵਸਾਉਣ ਦੀ ਕੋਈ ਗੱਲ ਕਰ ਰਹੇ ਹੋ।
ਹੂੰ ਹੂੰ ਹੂੰ
ਗੱਲ ਇਹ ਨਹੀਂ ਗੀ ਵੀ ਗੱਲ ਹੈਗੀ ਆ ਕਿ ਜਦੋਂ ਆਬਾਦੀ ਵੱਧ ਰਹੀ ਆ ਤੇ ਆਬਾਦੀ ਨੇ ਵਿਸਫੋਟ ਤੇ ਹੋਣਾ ਹੀ ਆ।
ਬਿਲਕੁਲ ਜੀ, ਹੋਣਾ।
ਜੇ ਕਿਸੇ ਦੇ ਚਾਰ ਪੁੱਤ ਹੈਗੇ ਆ ਤੇ ਉਹ ਇੱਕ ਘਰ 'ਚ ਨਹੀਂ ਬਸਲ ਸਕਦੇ ਗਾਂਹ ਪਰਿਵਾਰ, ਉਹਨਾਂ ਨੇ ਬਾਹਰ ਪਲਾਟ ਲੈਣਾ ਹੀ ਆ ਕਿਤੇ, ਉਹਨਾਂ ਰਹਿਣਾ ਹੀ ਆ, ਆਬਾਦੀ ਨੇ ਵਿਸਫੋਟ ਹੋਣਾ ਵਾ।
ਹੂੰ ਹੂੰ ਜੀ। ਹੂੰ
ਇਹ ਇਹੀ ਕਾਰਨ ਆ ਕਿ ਪੰਜਾਬ ਦੇ ਵਿੱਚ ਨਾ ਜਿਹੜੀ ਜ਼ਮੀਨ ਸਾਰੀ ਹੈਗੀ ਆ, ਪਹਿਲਾਂ ਤਾਂ ਸਾਡੀ ਭਾਰਤਮਾਲਾ ਨੇ ਲੈ ਲਈ, ਠੀਕ ਆ, ਸੜਕਾਂ ਨੇ ਲੈ ਲਈ।
ਹੂੰ ਜੀ। ਹੂੰ
ਹੁਣ ਤੁਸੀਂ ਇਹ ਵੀ ਕਰ ਰਹੇ ਹੋ ਤੇ ਪੰਜਾਬ ਰੋਟੀ ਕਿੱਥੋਂ ਖਿਲਾਊਗਾ, ਜਿਹਨੂੰ ਆਪਾਂ ਕਹਿੰਦੇ ਦੇਸ਼ ਦਾ ਅੰਨ ਭਰਦਾ, ਢਿੱਡ ਭਰਦਾ ਦੇਸ਼ ਦੇ ਅੰਨ, ਇਹ ਅੰਨਦਾਤਾ ਵਾ।
ਹੂੰ ਜੀ। ਹੂੰ
ਹੁਣ ਉਹ ਜਿਹੜੇ ਮਤਲਬ ਬੱਤੀ ਪਿੰਡਾਂ ਦਾ ਤੁਸੀਂ ਹੋਂਦ ਖਤਮ ਕਰ ਦੇਣੀ, ਹਨਾ, ਪਤਾ ਨਹੀਂ ਸੁਪਨਾ ਕਿੱਥੋਂ ਲੈ ਲਿਆ ਇਹ।
ਹੂੰ ਹੂੰ
ਗੱਲ ਇਹ ਹੈਗੀ ਆ ਕਿ ਹਰ ਸਾਲ ਹਰ ਸਾਲ ਪੰਜਾਬ ਦੀ ਚਾਰ ਹਜ਼ਾਰ ਏਕੜ ਲਗਭਗ ਚਾਰ ਸਾਢੇ ਚਾਰ ਏਕੜ ਜ਼ਮੀਨ ਨਾ ਮਤਲਬ ਘਟਦੀ ਆ ਫਸਲ ਤੋਂ, ਕਿਉਂਕਿ ਉਹ ਕਲੋਨੀਆਂ ਵਿੱਚ ਆ ਰਹੀ, ਨਵੀਆਂ ਕਲੋਨੀਆਂ 'ਚ, ਠੀਕ ਆ, ਜਾਂ ਨਵੀਆਂ ਇੰਡਸਟਰੀ ਆ ਰਹੀ ਹੈਗੀ ਆ, ਉਹ ਉਹ ਰੋਡ ਆ ਰਹੀ ਆ ਸੜਕਾਂ ਦੇ ਆਸੇ ਪਾਸੇ।
ਹੂੰ ਹੂੰ ਜੀ ਜੀ ਜੀ। ਹੂੰ ਹੂੰ
ਤੇ ਬਹੁਤ ਸਾਰੇ ਕਲੋਨਾਈਜ਼ਰ ਜਿਹੜੇ ਹੈਗੇ ਆ, ਜਿਨ੍ਹਾਂ ਨੇ ਨਵੀਆਂ ਸ਼ਹਿਰਾਂ ਦੇ ਵਿੱਚ ਕਲੋਨੀਆਂ ਬਣਾਈਆਂ ਸਾਰੀਆਂ ਨਾ, ਅਰਬਨ ਸਟੇਟ ਹੀ ਨਹੀਂ ਬਣ ਗਏ ਸਾਰੇ, ਜਿੱਥੇ ਉਹ ਵੀ ਬਣੇ ਹੈਗੇ ਆ।
ਹੂੰ ਹੂੰ ਹਾਂਜੀ।
ਲੇਕਿਨ ਹੁਣ ਲੁਧਿਆਣੇ 'ਚ ਨਵਾਂ ਅਰਬਨ ਸਟੇਟ ਕਰਨਾ ਛੱਬੀ ਹਜ਼ਾਰ ਏਕੜ ਦਾ, ਠੀਕ ਆ, ਉਹਦੇ ਵਿੱਚ ਭਾਵੇਂ ਉਹਨਾਂ ਨੇ ਦੱਸਿਆ ਕਿ ਚਾਰ ਗੁਣਾ ਵੱਧ ਪੈਸੇ ਦਿੱਤੇ ਜਾਣਗੇ ਉਹਨਾਂ ਨੂੰ, ਕਿਸਾਨਾਂ ਨੂੰ, ਪਰ ਉਹ ਕਿਸਾਨ ਕਿਹੜੇ ਦੇਸ਼ ਭੇਜੋਗੇ?
ਹੂੰ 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 ਹੂੰ
ਤੁਸੀਂ ਸ਼ੰਭੂ ਬਾਰਡਰ ਤੋਂ ਭੇਜਤੇ ਕੁੱਟ ਕੇ, ਤੁਸੀਂ ਖਨੌਰੀ ਬਾਰਡਰ ਤੋਂ ਕੁੱਟ ਕੇ ਭੇਜਤੇ, ਹੁਣ ਇਹਨਾਂ ਨੂੰ ਕਿੱਥੇ ਭੇਜਣਾ?
ਜੀ ਜੀ ਜੀ। ਹਾਂਜੀ। ਹੂੰ।
ਇਹਨਾਂ ਦਾ ਰੁਜ਼ਗਾਰ ਕੀ ਹੋਊਗਾ? ਉਹਨਾਂ ਦੀ ਤੇ ਉਹ ਮਾਂ ਵਾ ਜ਼ਮੀਨ, ਠੀਕ ਆ, ਉਹਨਾਂ ਨੂੰ ਤੁਸੀਂ ਕਿੱਥੇ ਸੁੱਟੋਗੇ?
ਹੂੰ। ਜੀ।
ਮੈਨੂੰ ਸਮਝ ਲੱਗੀ ਨਹੀਂ। ਠੀਕ ਆ ਕਿ ਪਿੰਡਾਂ ਦੇ ਵਿੱਚ ਵੀ ਕਲੋਨੀਆਂ ਬਣਦੀਆਂ, ਸ਼ਹਿਰਾਂ 'ਚ ਵੀ ਕਲੋਨੀਆਂ ਬਣਦੀਆਂ, ਉਹ ਲੋੜ ਮੁਤਾਬਕ ਬਣੀ ਜਾਂਦੀਆਂ, ਵਧੀ ਜਾਂਦੀਆਂ, ਪਰ ਇੱਕਦਮ ਹੀ ਇੱਕ ਆਰਡਰ ਨਾਲ ਤੁਸੀਂ ਇੱਕ ਉਜਾੜ ਹੀ ਦੇਣਾ, ਹਨਾ?
ਹੂੰ। ਹੂੰ।
ਮੈਨੂੰ ਲੱਗਦਾ ਕਿ ਉਹ ਤੇ ਬੱਤੀ ਪਿੰਡਾਂ ਦੇ ਤੇ ਉਹ ਪਾਕਿਸਤਾਨ ਦੇ ਮਜ਼ਾਈਲਾਂ ਆ ਗਈਆਂ ਜਿਹੜੀ ਪੰਜਾਬ ਸਰਕਾਰ ਨੇ ਚਲਾਈਆਂ, ਜਿੱਥੋਂ ਉਜਾੜੇ ਦਾ ਦਿਸਣ ਡਿਆ, ਉਹ ਨੀਂਦ ਨਹੀਂ ਹੋ ਰਹੀ ਉਹਨਾਂ ਨੂੰ।
ਹੂੰ। ਬਿਲਕੁਲ। ਹੂੰ।
ਜਿਨ੍ਹਾਂ ਦੇ ਉਹ ਪਿੰਡਾਂ 'ਚ ਵਿਰਾਸਤ ਹੈਗੀ ਆ, ਜਿਨ੍ਹਾਂ ਦਾ ਸੱਭਿਆਚਾਰ ਹੈਗਾ, ਜਿਹੜੀ ਪਿੰਡਾਂ ਦੇ ਉਹ ਬੱਚੇ ਜ਼ਮੀਨ ਹੈਗੀ ਹੈ, ਜਿਹੜੇ ਜੁੜੇ ਹੋਏ ਜ਼ਮੀਨ ਹੈਗੀ ਹੈ, ਤੁਸੀਂ ਉਹਨਾਂ ਦੇ ਸੁਪਨੇ ਮਿਟਾ ਰਹੇ ਹੋ।
ਹਾਂਜੀ। ਹੂੰ। ਹੂੰ।
ਤੁਸੀਂ ਲੱਖ ਕਹਿ ਦਿਓ ਵੀ ਤੁਹਾਨੂੰ ਅਸੀਂ ਮਤਲਬ ਟਰੱਕ ਭਰ ਕੇ ਦੇਵਾਂਗੇ ਨੋਟਾਂ ਦਾ, ਹਨਾ, ਪਰ ਨੋਟ ਨਹੀਂ ਗੱਲ ਬਣਨੀ, ਹਨਾ।
ਹੂੰ। ਹੂੰ। ਬਿਲਕੁਲ ਜੀ।
ਉਹ ਜਿਹੜਾ ਸੱਭਿਆਚਾਰ ਆ, ਜਿਹੜਾ ਲੁਧਿਆਣੇ ਜ਼ਿਲ੍ਹੇ ਦਾ ਸੱਭਿਆਚਾਰ ਆ, ਉਹ ਮਾਲਵੇ ਦੀ ਜਿਹੜੀ ਗੱਲ ਹੈਗੀ ਆ, ਤੁਸੀਂ ਬੱਤੀ ਪਿੰਡਾਂ 'ਚ ਅਲੋਪ ਕਰਨ ਜਾ ਰਹੇ ਆ ਸਿੱਧਾ ਹੀ, ਹਨਾ।
ਹੂੰ। ਹੂੰ।
ਗੱਲ ਇਹ ਨਹੀਂ ਮੈਂ ਕਹਿੰਦਾ ਕਿ ਮਤਲਬ ਜਿੱਦਾਂ ਆਬਾਦੀ ਵਿਸਫੋਟ ਕਰਦੀ ਆ ਉੱਥੇ ਨਹੀਂ ਬਣਨਾ। ਹੁਣ ਉਹ ਕਿਹੜੇ ਕੋਲੋਨਾਈਜ਼ਰਸ ਹੈਗੇ ਆ?
ਹੂੰ।
ਅਜੇ ਵੀ ਰਮਨ ਅਰੋੜੇ ਦੇ ਕੇਸ ਚੱਲਦੇ ਸੀਗੇ, ਨੋਟਿਸ ਆਉਂਦੇ ਸੀਗੇ, ਇਹ ਸਾਰੇ ਸ਼ਹਿਰਾਂ 'ਚ ਰਮਨ ਅਰੋੜੇ ਬੈਠੇ ਸੀਗੇ, ਇਸ ਜਗ੍ਹਾ ਬੈਠੇ ਅੱਜ ਵੀ ਬੈਠੇ ਆ, ਜਿਹਨਾਂ ਨੂੰ ਪਤਾ ਕਿ ਜਦੋਂ ਕਹਿੰਦੇ ਉਹ ਦੁਕਾਨ ਵੀ ਦੇਣੀ ਨਾ, ਉਹ ਕਹਿੰਦੇ ਉਹਦੀ ਸੱਠ ਫੁੱਟ ਦੁਕਾਨ ਹੋਣੀ ਚਾਹੀਦੀ ਆ।
ਹਾਂਜੀ। ਹੂੰ। ਹਾਂਜੀ।
ਉਹ ਮੂਹਰੇ ਸੜਕ ਜਿਹੜੀ ਨਾ ਦੁਕਾਨ ਜਿੱਥੇ ਦੁਕਾਨਾਂ ਪੈਣੀਆਂ, ਜਿਹੜੀ ਸੜਕ ਸੱਠ ਫੁੱਟ ਚੌੜੀ ਚਾਹੀਦੀ ਹੈ, ਤੇ ਜਦੋਂ ਸੱਠ ਫੁੱਟ ਨਹੀਂ ਹੁੰਦੀ ਤਾਂ ਉਦੋਂ ਮੁੱਲ ਬਣਦੇ ਆ, ਦੁਕਾਨ ਪੈਣੀ ਹੈ, ਉਹਦਾ ਨੋਟਿਸ ਜਾਂਦਾ, ਨੋਟਿਸ ਤੋਂ ਬਾਅਦ ਉੱਥੇ ਮੁੱਲ ਲੱਗਦਾ ਹੈਗਾ, ਉਹ ਸਾਰੇ ਸ਼ਹਿਰਾਂ 'ਚ ਹੋ ਰਿਹਾ, ਠੀਕ ਆ।
ਹੂੰ। ਜੀ। ਹੂੰ। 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 ਹੂੰ।
ਜਿਹੜਾ ਤੁਸੀਂ ਇੱਕ ਬਣਾਇਆ ਹੈਗਾ ਜੋ ਉਹਦੇ ਨਾਲ ਚੱਲਣਾ ਹੀ ਨਹੀਂ, ਤੇ ਫਿਰ ਕਿਉਂ ਕਰਦੇ ਹੋ, ਹੈ ਨਾ?
ਹੂੰ। ਬਿਲਕੁਲ ਜੀ।
ਅੱਜ ਪੰਜਾਬ ਦੀ ਸਰਕਾਰ ਮਤਲਬ ਉਹਨਾਂ ਨੇ ਐਨ ਇਲੈਕਸ਼ਨ ਤੇ ਆ ਕੇ ਇਹ ਇੱਕ ਬਟਨ ਦੱਬਿਆ ਹੈਗਾ ਵੀ ਇੰਨੇ ਪਿੰਡ ਤਬਾਹ ਕਰਕੇ ਅਸੀਂ ਨਵਾਂ ਸ਼ਹਿਰ ਵਸਾਉਣ ਜਾ ਰਹੇ ਹਾਂ, ਠੀਕ ਆ।
ਹੂੰ। ਹੂੰ। ਹੂੰ।
ਇਹ ਸਾਡਾ ਨਵੀਨੀਕਰਨ ਹੈਗਾ, ਇਹ ਸ਼ਹਿਰੀਕਰਨ ਹੈਗਾ।
ਹੂੰ।
ਪਿੰਡਾਂ ਨੂੰ ਉਜਾੜ ਕੇ, ਬੇਸ਼ੱਕ ਚੰਡੀਗੜ੍ਹ ਹੀ ਪਿੰਡਾਂ ਨੂੰ ਉਜਾੜ ਕੇ ਬਣਿਆ ਸੀ, ਲੇਕਿਨ ਚੰਡੀਗੜ੍ਹ ਤੁਸੀਂ ਬਣਾਉਣ ਤੋਂ ਬਾਅਦ ਰਾਜਧਾਨੀ ਨਹੀਂ ਬਣਾ ਸਕੇ ਅਜੇ ਤੱਕ,
ਜੀ। ਹੂੰ। ਬਿਲਕੁਲ, ਅੱਜ ਤੱਕ ਨਹੀਂ ਉਹ ਫੈਸਲਾ ਹੋ ਸਕਿਆ।
ਹੈ ਨਾ, ਅੱਜ ਤੱਕ ਨਹੀਂ ਕਰ ਸਕੇ।
ਹੂੰ।
ਮਤਲਬ ਬਾਦਲ ਸਰਕਾਰ ਤੇ ਮਤਲਬ ਭਾਜਪਾ ਸਰਕਾਰਾਂ ਇਕੱਠੀਆਂ ਵੀ ਰਹੀਆਂ, ਲੇਕਿਨ ਆਪਣਾ ਹੱਕ ਨਹੀਂ ਲੈ ਸਕੇ।
ਜੀ ਜੀ। ਹੂੰ।
ਅੱਜ ਪਾਣੀ ਦੀ ਲੜਾਈ ਲੜਦੇ ਨਹੀਂ ਲੜੀ ਜਾ ਸਕਦੀ, ਪਾਣੀਆਂ ਦੀ ਗੱਲ ਨਹੀਂ ਹੋ ਰਹੀ।
ਹੂੰ।
ਭਗਵੰਤ ਮਾਨ ਕਹਿੰਦੇ ਅਸੀਂ ਲੜਾਈ ਲੜ ਵੀ ਲਈ ਆ, ਅਸੀਂ ਜਿੰਦੇ ਲਾ ਵੀ ਦਿੱਤੇ ਆ, ਜਦ ਕਿ ਹਕੀਕਤ ਹੈਗੀ ਆ ਕਿ ਫੈਸਲੇ ਕੋਰਟ ਨੇ ਕਰਨੇ।
ਹੂੰ। ਜੀ ਬਿਲਕੁਲ।
ਤੁਸੀਂ ਖੜੇ ਕਿੱਥੇ ਆ? ਤੁਸੀਂ ਲੋਕਾਂ ਨੂੰ ਗੁੰਮਰਾਹ ਕਿਉਂ ਕਰ ਰਹੇ ਹੋ, ਹਨਾ?
ਹੂੰ। ਬਿਲਕੁਲ ਜੀ।
ਗੱਲ ਤੁਸੀਂ ਅਤੀਤ ਵੱਲ ਦੇਖ ਕੇ ਪਿੱਛੇ ਕੀ ਹੋਇਆ, ਹਨਾ, ਅਤੀਤ ਨੂੰ ਦਫਾ ਕਰੋ, ਤੁਸੀਂ ਵਰਤਮਾਨ ਤੇ ਕੀ ਕਰ ਰਹੇ ਹੋ?
ਹੂੰ। ਹੂੰ।
ਵਰਤਮਾਨ ਦਾ ਨਾ ਬੱਚਾ ਉਹ ਬਣਨਾ ਹੈਗਾ। ਅੱਜ ਤੁਸੀਂ ਵਰਤਮਾਨ ਲੋਕ ਹਿਤਕਾਰੀ ਨਹੀਂਗੇ, ਤੁਸੀਂ ਲੋਕ ਵਿਰੋਧੀ ਸਟੈਪ ਚੱਕ ਰਹੇ ਹੈਗੇ, ਠੀਕ ਹੈ।
ਹੂੰ। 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 ਬਿਲਕੁਲ ਜੀ। ਹੂੰ।
ਉਹਦੇ ਵਿੱਚ ਅੱਜ ਬੇਸ਼ੱਕ ਜਿੱਦਾਂ ਤੁਸੀਂ ਦੱਸਿਆ ਕਿ ਕਿਸਾਨਾਂ ਨੇ ਜਥੇਬੰਦੀਆਂ ਨੇ ਵੀ ਧਰਨਾ ਦਿੱਤਾ। ਮੈਂ ਕੱਲ੍ਹ ਦੇਖਿਆ ਸੁਖਪਾਲ ਸਿੰਘ ਖਹਿਰਾ ਕਿਸਾਨ ਜਥੇਬੰਦੀਆਂ 'ਚ ਬੋਲ ਰਹੇ ਸੀਗੇ, ਉਹਨਾਂ ਨੇ ਵਿਸ਼ਵਾਸ ਦਿੱਤਾ ਕਿ ਅਸੀਂ ਨਾਲ ਲੜਾਈ ਕਰਾਂਗੇ, ਠੀਕ ਆ।
ਬਿਲਕੁਲ ਜੀ, ਹਾਂਜੀ। ਹੂੰ। ਹਾਂਜੀ। ਜੀ ਜੀ।
ਸੁਖਪਾਲ ਸਿੰਘ ਖਹਿਰਾ ਨੇ ਉੱਥੇ ਹਰ ਉਹ ਗੱਲ ਉਹ ਸਪਸ਼ਟ ਕੀਤੀ ਆ ਜੋ ਆਉਣ ਵਾਲੇ ਸਮੇਂ ਦਿਸ ਰਹੀ ਹੈਗੀ ਆ, ਉਹਨੇ ਉਹਨਾਂ ਨੇ ਬਲੂ ਪ੍ਰਿੰਟ ਦਿੱਤਾ ਹੈਗਾ, ਠੀਕ ਆ।
ਹੂੰ। ਜੀ ਜੀ ਜੀ। ਹਾਂਜੀ।
ਉਹ ਕਹਿੰਦੇ ਮੈਂ ਤੇਈ ਦੇ ਵਿੱਚ ਆਪਣਾ ਇੱਕ ਬਿੱਲ ਦਿੱਤਾ ਵਾ ਜਨਵਰੀ ਦਾ ਵੀ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਲੋਕ ਆ ਉਹਨਾਂ ਨੂੰ ਅਧਿਕਾਰ ਸਿਰਫ ਕਰਮ ਦਾ ਅਧਿਕਾਰ ਦਿਓ, ਉੱਥੇ ਰਹਿਣ ਦਾ ਅਧਿਕਾਰ ਨਾ ਦਿਓ, ਉਹਨੂੰ ਵੋਟਾਂ ਦਾ ਅਧਿਕਾਰ ਨਾ ਦਿਓ।
ਹੂੰ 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 ਜੀ ਹਾਂਜੀ। ਹੂੰ
ਹੁਣ ਹਾਲਾਤ ਕੀ ਆ ਰਿਹਾ ਕਿ ਇੱਥੇ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਆਉਣ ਵਾਲੀਆਂ ਇਲੈਕਸ਼ਨਾਂ 'ਚ ਮਤਲਬ ਬਹੁਤੀ ਜਿਹੜੀ ਗਿਣਤੀ ਵੋਟਰ ਦੀ ਹੈਗੀ ਆ ਪ੍ਰਵਾਸੀਆਂ ਹੋਣੀ ਹਨਾ।
ਪ੍ਰਵਾਸੀਆਂ ਦੀ ਹੈ ਜੀ, ਬਿਲਕੁਲ। ਹੂੰ
ਤੇ ਫਿਰ ਅਸੀਂ ਆ ਜਿਹੜੇ ਪ੍ਰਕਾਸ਼ ਕੀਤੀ ਦਾੜ੍ਹੀਆਂ ਵਾਲੇ ਮੁੱਖ ਮੰਤਰੀ ਦੇਖਣੇ ਹੀ ਨਹੀਂ ਅਸੀਂ, ਫਿਰ ਪੰਜਾਬ ਦਾ ਰੰਗ ਰੂਪ ਕਿੱਥੇ ਜਾਊਗਾ?
ਹੂੰ ਹੂੰ ਬਿਲਕੁਲ ਜੀ।
ਠੀਕ ਆ, ਮਤਲਬ ਉਹਨਾਂ ਨੂੰ ਰੁਜ਼ਗਾਰ, ਕਿਸੇ ਵੀ ਮਨੁੱਖ ਨੂੰ ਰੁਜ਼ਗਾਰ ਕਰਨ ਦਾ ਅਧਿਕਾਰ ਆ ਦੁਨੀਆ ਦੇ ਇਸ ਧਰਤੀ ਦੇ ਗ੍ਰਹਿ ਦੇ ਉੱਤੇ, ਹੱਕ ਵਾ।
ਹੂੰ ਹਾਂਜੀ।
ਲੇਕਿਨ ਜਿੱਦਾਂ ਦੂਜੇ ਸਟੇਟਾਂ ਸਾਨੂੰ ਜਾਣ ਲਈ ਮੌਕਾ ਨਹੀਂ ਦਿੰਦੀਆਂ, ਸਾਨੂੰ ਘਰ ਰਹਿਣ ਲਈ ਥਾਂ ਨਹੀਂ ਦਿੰਦੀਆਂ, ਸਾਨੂੰ ਅਸੀਂ ਕਿਉਂ ਦੇ ਰਹੇ ਹਾਂ?
ਜੀ।
ਅਸੀਂ ਖੁੱਲ੍ਹਾ ਛੱਡਿਆ, ਅਸੀਂ ਲੰਗਰ ਲਾਉਂਦੇ ਹਾਂ ਖਾਣ, ਅਸੀਂ ਛਬੀਲਾਂ ਲਾਉਂਦੇ ਪੀਣ, ਲੇਕਿਨ ਇਹ ਨਹੀਂ ਹੋਣਾ ਚਾਹੀਦਾ।
ਹੂੰ ਜੀ। ਹੂੰ ਇੱਥੇ ਵੀ ਸਖਤੀ ਹੋਣੀ ਚਾਹੀਦੀ ਹੈ ਜੀ। ਜੀ। ਹੂੰ
ਲੇਕਿਨ ਉਹ ਕਹਿੰਦੇ ਮੇਰਾ ਇਹ ਪੰਜਾਬ ਸਰਕਾਰ ਨੇ ਜਿਹੜਾ ਬਿੱਲ ਨਹੀਂ ਚੱਕਿਆ ਤੇ ਅੱਗੋਂ ਇਲਜ਼ਾਮ ਕੀ ਲਾਇਆ, ਤੁਸੀਂ ਪਹਿਲਾਂ ਕਿਉਂ ਨਹੀਂ ਕੀਤਾ ਜਦੋਂ ਤੁਹਾਡੀ ਸਰਕਾਰ ਸੀ, ਜਦੋਂ ਤੁਹਾਡੀ ਸਰਕਾਰ ਸੀ ਉਦੋਂ ਕਿਉਂ ਨਹੀਂ ਬਿੱਲ ਆਇਆ?
ਹੂੰ ਜੀ ਹੂੰ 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 ਹੂੰ
ਉਹ ਗੱਲ ਹੈਗੀ ਵੀ ਜਦੋਂ ਜਾਗੇ ਉਦੋਂ ਸਵੇਰਾ,
ਹੂੰ ਬਿਲਕੁਲ, ਇਹ ਤਾਂ ਹੈ ਹੀ ਹੈ ਜੀ।
ਜਦੋਂ ਜਾਗੇ ਹੀ ਨਹੀਂ ਉਹਨੂੰ ਆਪਾਂ ਸਵੇਰੇ ਕਿੱਦਾਂ ਕਹਿਣਾ, ਰਾਤ ਸੀ ਸੁੱਤੇ ਸੀ।
ਹੂੰ ਹੂੰ ਜੀ।
ਪਰ ਅੱਜ ਜੇ ਉਹਨੇ ਜਗਾਇਆ, ਅੱਜ ਇਸ ਗੱਲ ਦਾ ਪਹਿਰੇਦਾਰ ਬਣ ਗਿਆ ਸੁਖਪਾਲ ਖਹਿਰਾ, ਤੇ ਅੱਜ ਉਹ ਸਾਰੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੀ ਉਹਦੇ ਨਾਲ ਹਮਾਇਤ ਕਰ ਰਹੀਆਂ ਹੈਗੀਆਂ।
ਹੂੰ ਹੂੰ
ਠੀਕ ਆ, ਇਸ ਕਰਕੇ ਮੈਨੂੰ ਲੱਗਦਾ ਹੈਗਾ ਕਿ ਇਹ ਜਿਹੜਾ ਉਜਾੜਾ ਪਾਉਣ ਲੱਗੇ ਹੈਗੇ ਆ, ਇਹ ਨਹੀਂ ਪੈਣਾ ਚਾਹੀਦਾ।
ਹੂੰ ਹੂੰ
ਮੈਂ ਸਰ ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਾਹਿਬ ਨੂੰ ਵੀ ਜਿਸ ਢੰਗ ਨਾਲ ਚਾਰ ਤੋਂ ਸਾਢੇ ਚਾਰ ਹਜ਼ਾਰ ਏਕੜ ਹਰ ਸਾਲ ਜ਼ਮੀਨ ਜਿਹੜੀ ਹੈਗੀ ਆ ਉਹ ਅਕਵਾਇਰ ਹੋ ਰਹੀ ਹੈਗੀ ਕਿਸੇ ਨਾ ਕਿਸੇ ਕਲੋਨੀਆਂ ਰਾਹੀਂ, ਕੋਲੋਨਾਈਜ਼ਰਾਂ ਰਾਹੀਂ, ਉਹਨਾਂ ਨੂੰ ਤੁਸੀਂ ਮਤਲਬ ਕਿਸ ਢੰਗ ਨਾਲ ਅੱਗੇ ਵਧਾਈ ਜਾਓ।
ਜੀ ਹੂੰ ਹੂੰ
ਕੋਈ ਇੰਡਸਟਰੀ ਵਾਲਾ ਕਿਸੇ ਪਿੰਡ ਜਾ ਕੇ ਇੰਡਸਟਰੀ ਖੋਲ੍ਹਣੀ ਚਾਹੁੰਦਾ, ਪੰਜਾਹ ਏਕੜ ਲੈਂਦਾ ਕਿਸੇ ਕੋਲ, ਕਿੰਨੇ ਮਰਜ਼ੀ ਰੇਟ 'ਤੇ ਲਵੇ, ਤੇ ਇੱਕਦਮ ਪਿੰਡਾਂ ਦਾ ਉਜਾੜਾ ਨਹੀਂ ਹੋਣਾ ਚਾਹੀਦਾ,
ਜੀ। ਹੂੰ ਬਿਲਕੁਲ ਸਹੀ ਜੀ।
ਹੈ ਨਾ।
ਹੂੰ
ਜਿਹੜਾ ਇਹ ਉਜਾੜਾ ਹੈਗਾ ਇਹ ਪੰਜਾਬ ਦਾ ਉਜਾੜਾ, ਪੰਜਾਬ ਦੇ ਸੱਭਿਆਚਾਰ ਦਾ ਉਜਾੜਾ, ਪੰਜਾਬ ਦੀ ਪਛਾਣ ਦਾ ਉਜਾੜਾ, ਪੰਜਾਬ ਦੇ ਲੋਕਾਂ ਦਾ ਉਜਾੜਾ।
ਹੂੰ ਹੂੰ
ਹੁਣ ਇਹਨਾਂ ਨੂੰ ਅਸੀਂ ਪੀੜ੍ਹੀ ਭਿੱਤੀ 'ਤੇ ਭੇਜ ਨਹੀਂ ਸਕਦੇ ਵੀ ਜਾ ਕੇ ਸਾਰੇ ਪੰਜਾਬ ਦੇ ਕਿਸਾਨ ਜਾ ਕੇ ਜ਼ਮੀਨਾਂ ਉੱਥੇ ਲਓ, ਸਸਤੀਆਂ ਮਿਲਦੀਆਂ।
ਹੂੰ
ਤੇ ਪੀੜ੍ਹੀ ਭਿੱਤੀ ਹੋਇਆ ਕੀ ਆ, ਤਿੰਨ ਹਜ਼ਾਰ ਸਿੱਖ ਆ ਉਹ ਕ੍ਰਿਸਚਨ ਹੋ ਗਏ ਆ, ਉਹਨਾਂ ਨੂੰ ਪਤਾ ਕਿ ਸਾਨੂੰ ਤਾਂ ਖਤਰਾ ਇੱਥੇ।
ਜੀ ਜੀ ਜੀ। ਹੂੰ ਹੂੰ ਜੀ ਜੀ ਜੀ। ਹੂੰ
ਜੇ ਉਹ ਕ੍ਰਿਸਚਨ ਸਾਡੇ ਹੋ ਗਏ ਆ ਇਸ ਕਰਕੇ ਆਪਣੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਵੇਖਿਆ ਹੀ ਨਹੀਂ ਗਾ ਵੀ ਸਾਡਾ ਜਿਹੜਾ ਮੂਲ ਕੀ ਸੀ, ਹੈ ਨਾ, ਜ਼ਮੀਰ ਕੀ ਸੀ, ਸਾਡੀ ਸਾਡੀ ਔਕਾਤ ਕੀ ਸੀ, ਸਾਡੀਆਂ ਸਾਡੇ ਰਗਾਂ ਦੇ ਵਿੱਚ ਕਿਹਦਾ ਖੂਨ ਵਗਦਾ ਸੀ।
ਹੂੰ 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 ਜ਼ਮੀਰ ਕੀ ਸੀ ਨਾ। ਹੂੰ ਜੀ ਜੀ ਜੀ। ਹਾਂਜੀ।
ਠੀਕ ਹੈ, ਉਹਨਾਂ ਨੇ ਆਪਣੇ ਅੱਜ ਦੇ ਮੌਜੂਦਾ ਹਾਲਾਤਾਂ ਨੂੰ ਦੇਖਿਆ ਤੇ ਉਹਨਾਂ ਨੇ ਆਪਣੇ ਨੂੰ ਤਬਦੀਲ ਕਰ ਲਿਆ।
ਹੂੰ ਹੂੰ ਜੀ।
ਲੇਕਿਨ ਅੱਜ ਕੀ ਇੱਥੋਂ ਹੀ ਕਰਨਾ ਕਿ ਪੰਜਾਬ ਨੂੰ ਉਜਾੜ ਕੇ ਕਿਹੜਾ ਪੰਜਾਬ ਵਸਾਉਣ ਜਾ ਰਹੇ ਹੋ, ਸਵਾਲ ਇਹ ਹੈ।
ਹੂੰ ਹੂੰ ਬਿਲਕੁਲ ਜੀ। ਹੂੰ ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।